ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ। ਪਹਿਲਾਂ ਵੀ ਆਪਾਂ ਇਸ ਘਰੋਂ ਇੱਕ ਵੀਡੀਓ ਬਣਾਈ ਸੀ, ਅੱਜ ਦੂਜੀ ਬਣਾਉਣ ਆਏ ਆ ਜੀ। ਇੱਕ ਤਾਂ ਬਾਈ ਦੀ ਤਾਜੀ ਸੂਈ ਗਾਂ ਏ ਤੇ ਇੱਕ ਗੱਭਣ ਆ। ਪਸ਼ੂ ਬਾਈ ਕੋਲ ਹਮੇਸ਼ਾ ਇੱਕ ਜਾਂ ਦੋ ਹੀ ਹੁੰਦੇ ਆ, ਪਰ ਹੁੰਦੇ ਟੌਪ ਦੇ। ਪਿਛਲੀ ਗਾਂ ਵੀ ਬਹੁਤ ਟੌਪ ਦੀ ਸੀ ਤੇ ਅੱਜ ਵੀ ਨਗੀਨੇ ਹੀ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਜੰਟ ਸਿੰਘ ਢਿੱਲੋਂ ਆ ਜੀ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
6283740133।
ਠੀਕ ਆ ਬਾਈ, ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ ਵਹਿ ਗਈ ਗਾਂ ਜੀ ਉਹ?
ਹਾਂ ਵੀਰੇ, ਉਹ ਉਦਾਂ ਹੀ ਸੇਲ ਹੋ ਗਈ ਸੀ।
ਠੀਕ ਆ ਬਾਈ, ਸੂਈ ਵੀ ਤੋਂ ਸ਼ੁਰੂ ਕਰ ਲਾਂਗੇ। ਕਿੰਨਵਾਂ ਸੂਆ ਸੂਈ ਵੀ ਹੈ ਜੀ?
ਦੂਜਾ ਸੂਆ ਸੂਈ ਹੈ ਜੀ।
ਠੀਕ ਆ ਜੀ।
ਅੱਜ ਸਵੇਰ ਲੈ ਕੇ ਆਂਦੀ ਹੈ, ਮਾਲਕਾਂ ਨੇ 24 ਲੀਟਰ ਦੁੱਧ ਪਹਿਲੇ ਸੂਏ ਦਾ ਦੱਸਿਆ ਇਹਦਾ।
ਠੀਕ ਆ ਬਾਈ, ਕਿੰਨੇ ਦਿਨ
ਬਾਕੀ ਇਹਦਾ ਥਣ ਲੇਵਾ ਗਵਾਹੀ ਭਰਦਾ, ਕੋਈ ਕਹਿਣ ਦੀ ਲੋੜ ਨਹੀਂ।
ਸਹੀ ਗੱਲ ਹੈ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਕੱਲ ਸੂਈ ਹੈ ਜੀ ਇਹ।
ਬੱਚਾ ਕੀ ਹੈ ਜੀ?
ਵੱਛਾ ਜੀ। ਠਾ ਵੀ ਦਿੰਨੇ ਆ ਜੇ ਠਾਉਣਾ ਤਾਂ।
ਮਗਰ ਬੱਚਾ ਏ। ਠੀਕ ਆ ਜੀ, ਠਾ ਕੇ ਦਿਖਾ ਦਿਓ ਜੀ।
ਉੱਤੇ
ਜਿਹੜਾ ਬਾਈ ਹੁਣ ਬੌਲਾ ਕਿੰਨੇ ਲੀਟਰ ਤਿਆਰ ਆ ਜੀ?
ਵੀਰੇ ਨਹੀਂ, ਹੁਣ ਨਹੀਂ, ਮੈਂ ਤਾਂ ਐਵੇਂ ਕਹਿੰਦਾ, ਆਪਾਂ ਤਾਂ ਕੇਰਾਂ ਤੜਕੇ ਧਾਰਾਂ ਮਾਰ ਕੇ ਲੈ ਕੇ ਆਏ ਆ।
ਠੀਕ ਆ ਬਾਈ।
ਮਾਲਕ ਕਿੰਨਾ ਦੱਸੀ ਜਾਣ, ਹੁਣ ਤਾਂ ਕੇਰਾਂ ਬੌਲੇ ਚ ਆ, ਅੱਜ ਹੱਥ ਨੇ ਇਹਨੂੰ ਖਾਲੀ ਕਰੂਗਾ। ਹਾਂ, ਝੂਠ ਮਰਾਉਣਾ ਕਿੰਨਾ ਮਰਾ ਲਓ, ਅਗਲੇ ਨੇ ਅਗਲੇ ਸੂਏ ਦਾ 24 ਲੀਟਰ ਦੱਸਿਆ ਜੀ ਮਾਲਕਾਂ ਨੇ।
ਹੱਥ ਨੇ ਪਤਾ ਲੱਗ ਜੂਗਾ। ਪਿਛਲੇ ਸੂਏ ਦਾ 24। ਬਾਕੀ ਬਾਈ ਗਵਾਹੀ ਭਰਦਾ ਹਵਾਨਾ, ਤੁਹਾਡੀ ਗੱਲ ਸਹੀ।
ਹਾਂ,
ਜਿਹੜੇ ਬਾਈ ਥਣਾਂ ਦੀ ਆ, ਓਕੇ ਆ ਜਮਾ ਜੀ, ਗੰਨੇ ਵਰਗੀ ਧਾਰ।
ਜਮਾ ਓਕੇ ਆ ਜੀ, ਭਾਵੇਂ ਕੋਈ ਉੱਥੇ ਬੈਠਾ ਮੰਗਾ ਲੇ, ਕਿਤੇ ਵੀ ਬੈਠਾ, ਜੇ ਥਣ 'ਚ ਕੋਈ ਭੂਰ ਛੱਟਾ ਕੋਈ ਨੁਕਸ ਹੋਵੇ ਆਪਾਂ ਦੇਣਦਾਰ ਆ।
ਠੀਕ ਆ ਬਾਈ, ਤੋਰ ਕੇ ਦਿਖਾ ਦੀ ਜੀ। ਨਗੀਨਾ ਪੀਸ ਆ ਜੀ HF ਦਾ, ਦੂਜਾ ਸੂਆ। ਬਾਈ ਕਹਿੰਦਾ ਘੰਟਾ ਖੰਡ ਹੀ ਹੋਇਆ ਲਿਆਂਦੀ ਨੂੰ, ਮੈਂ ਧਾਰਾਂ ਮਾਰ ਕੇ ਲੈ ਕੇ ਆਂਦੀ ਆ। ਸ਼ਾਮ ਨੂੰ ਚਵਾਈ ਹੋਊਗੀ ਪ੍ਰੋਪਰ, ਤੁਹਾਨੂੰ ਦੱਸ ਦੂਗਾ ਬਾਈ ਕਿੰਨਾ ਬੌਲਾ ਤਿਆਰ ਆ। ਪਿਛਲੇ ਸੂਏ ਦਾ 24 ਲੀਟਰ ਦੱਸਿਆ ਮਾਲਕਾਂ ਨੇ ਤੇ ਹਵਾਨਾ ਗਵਾਹੀ ਭਰਦਾ ਬਾਈ 24 ਲੀਟਰ ਕੋਈ ਬਾਹਲਾ ਨਹੀਂ। ਬਰੀਡ ਦਾ ਅੰਤ ਕੋਈ ਨਹੀਂ, ਸਕਿਨ ਦੇਖ ਲਓ ਸ਼ਾਈਨਿੰਗ ਵਾਲੀ। ਬਾਕੀ ਮਗਰ ਬੱਚਾ ਵੱਛਾ ਏ, ਥਣ ਬਹੁਤ ਟੌਪ ਦਾ ਲੱਗਿਆ ਵਾ, ਚੈੱਕ ਕਰ ਸਕਦੇ ਹੋ। ਚਾਰੇ ਥਣ ਗੈਪ ਤੇ ਹੱਥੀ ਚਵਾਈ ਵਾਲੇ।
ਆਇਆ ਤੇ
ਮੇਨ ਗੱਲ ਹੁੰਦੀ ਥਣਾਂ ਦੀ, ਬਾਈ ਕਹਿੰਦਾ ਮੇਰੀ ਜ਼ਿੰਮੇਵਾਰੀ ਆ, ਚਾਹੇ ਕੋਈ ਬੰਨ ਲਈ ਵੀਰ, ਚਾਹੇ ਕੋਈ ਆਨਲਾਈਨ ਮੰਗਾ ਲੇ, ਮੈਂ ਦੇਣਦਾਰ ਆ ਜੇ ਥਣ 'ਚ ਕੋਈ ਨੁਕਸ ਨਿਕਲਦਾ। ਗੰਨੇ ਵਰਗੀ ਧਾਰ ਆਊਗੀ। ਜਿਹੜਾ ਦੁੱਧ ਆ ਅੱਗੇ ਤੁਹਾਡੀ ਸੇਵਾ ਦਾ। ਹਵਾਨੇ ਦੀ ਬਣਤਰ ਦੇਖ ਲਓ ਬਾਈ, ਅੱਗੇ ਨੂੰ ਵੀ ਫੁੱਲ ਆ ਤੇ ਬੈਕ ਸਾਈਡ ਨੂੰ ਵੀ ਗਿੱਠ ਵਾਂਗੂ ਮਗਰ ਫਿਰਦਾ। ਸੂ ਤੋਂ ਲੈ ਕੇ ਖੁੱਚਾਂ ਤੱਕ ਹਵਾਨਾ ਜਾਂਦਾ ਤੇ ਬਣਤਰ ਹਵਾਨੇ ਦੀ ਪੂਰੀ ਠੋਸ ਫਿਟਿੰਗ ਵਾਲੀ ਸੋਹਣਾ ਗੁਲਾਬੀ ਹਵਾਨਾ।
ਠੰਡੀ ਸੀਲ ਆ, ਜਿਵੇਂ ਹੱਥ ਮਾਰੀ ਜਾਏਗਾ ਉਵੇਂ ਪੂਛ ਚੱਕੀ ਜਾਣੀ ਇਹਨੇ।
ਸਹੀ ਗੱਲ ਹੈ ਜੀ। ਸੀਲ ਸਾਊ ਕਰਮ ਵਾਲਾ ਪਸ਼ੂ ਪੂਰਾ ਹੀ ਆ ਜੀ, ਚਾਹੇ ਜਵਾਕ ਚੋਈ ਜਾਣ, ਬੁੜੀਆਂ ਚੋਈ ਜਾਣ, ਕੋਈ ਮਰਜ਼ੀ ਚੋਈ ਜਾਵੇ, ਕੋਈ ਹੈ ਨੀ ਗਾ ਜੀ ਵਾਧਾ ਵੱਟਾ ਕਰਮ ਵਾਲੀ ਨੂੰ।
ਮੁੱਲ ਬਾਈ ਇਹਦਾ ਜਾਇਜ਼ ਆ ਜੀ?
ਇਹਦਾ 80,000 ਆ ਜੀ।
ਹੋ ਜੂ ਮਾਨਤਾਨ ਜੀ?
ਥੋੜਾ ਬਹੁਤਾ ਕਰ ਦਿਆਂਗੇ।
ਠੀਕ ਆ, ਜਾਇਜ਼ ਮੁੱਲ ਆ ਜਮਾ। ਬਾਈ ਕਹਿੰਦਾ 80,000 ਰੁਪਈਆ ਮੁੱਲ ਕਰਦੇ ਆ, ਬਾਕੀ ਉਹਦੇ ਚੋਂ ਮਾਣ ਤਾਣ ਕਰ ਦਾਂਗੇ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। 2 ਨੰਬਰ ਨਗੀਨਾ ਹੀ ਹੈ ਜੀ, ਫੇਸ ਕੁਆਲਿਟੀ ਚੈੱਕ ਕਰੋ। ਸੂਆ ਬਾਈ ਕਿੰਨਵਾਂ?
ਇਹ ਵੀ ਦੂਜੇ ਹੀ ਸੂਣੀ ਆ ਵੀਰੇ।
ਠੀਕ ਆ, ਦਿਨ ਕਿੰਨੇ ਲੈ ਜੂ ਬਾਈ?
ਇਹਦੇ 5-6 ਦਿਨ ਪਏ ਆ ਹਜੇ।
ਕਿੰਨਾ ਕੁ ਪਾ ਜੂ ਦੁੱਧ?
ਇਹ ਪਾ ਦੂ 27-28 ਕਿਲੋ ਖੁੱਲਾ ਪਾ ਦੂਗੀ, ਹਜੇ ਬਣਨਾ ਬਹੁਤ ਆ ਵੱਛੀ ਨੇ।
ਠੀਕ ਆ ਬਾਈ, ਠੀਕ ਆ ਬਾਈ। ਥਣਾਂ ਦੀ ਓਕੇ ਆ ਜੀ?
ਜਮਾ ਓਕੇ ਆ ਜੀ।
ਠੀਕ ਆ ਜੀ, ਤੋਰ ਕੇ ਦਿਖਾ ਦੀ। ਵੱਛੀ ਦੀ ਸੋਹਣੀ ਫੇਸ ਕੁਆਲਿਟੀ, ਪਿੰਕ ਨੋਜ਼ ਵਾਲੀ ਹੈ ਜੀ। ਬਾਕੀ ਜਿਹੜੀ ਹਾਈਟ ਦੀ ਗੱਲ ਕਰਦਾ ਬਾਈ, ਕਈ ਮੈਸੇਜ ਕਰਦੇ ਹੁੰਦੇ ਬਾਈ ਹਾਈਟ ਜ਼ਰੂਰ ਦੱਸਿਆ ਕਰੋ। ਹਾਈਟ ਵੱਡੀਆਂ ਗਾਈਆਂ ਵਾਲੀ ਹੈ ਜੀ, ਲਗਭਗ 4.5 ਤੋਂ 5 ਦੇ ਵਿੱਚ ਵਿੱਚ ਹੋਊਗੀ, ਅੰਦਾਜ਼ਾ ਹੀ ਹੁੰਦਾਗਾ ਮੇਰਾ ਵੀ।
20 ਦਿਨਾਂ ਦੀ ਕੱਚੀ ਕਿਸੇ ਨੇ ਵੇਖਣੀ ਆ ਤਾਂ ਉਹ ਵਿਖਾ ਦੇ ਫਿਰ ਵੱਡੀ ਹਾਈਟ ਦੀ।
ਠੀਕ ਆ ਬਾਈ, ਉਹ ਵੀ ਦਿਖਾ ਦਾਂਗੇ ਜੀ ਉਹ।
ਕਹੇ ਹਜੇ ਵੀਡੀਓ ਪਾਉਣੀ ਤਾਂ ਹੈ ਨਹੀਂ ਸੀ,
ਠੀਕ ਆ ਬਾਈ, ਉਹ ਵੀ ਆਪਾਂ ਦਿਖਾ ਦਿੰਨੇ ਆ 3 ਨੰਬਰ ਤੇ।
ਕੰਧ ਜਿੱਡੀ ਉੱਚੀ ਆ।
ਬਾਕੀ ਬਾਈ ਆ ਛੋਟੀ ਸ਼ਾਖ ਚੱਲਦੀ ਚੁਲਦੀ ਤੇ ਨਹੀਂ?
ਨਾ ਨਾ ਨਾ, ਨਹੀਂ ਚੱਲਦੀ ਨਹੀਂ, ਇਹ ਤਾਂ ਉਹੀ ਆ ਜੀ।
ਬੂਬੀ ਜੀ ਆ ਮਾੜੀ ਜੀ, ਵੈਸੇ ਹੀ ਤਿਆਰੀ ਬਹੁਤ ਚੰਗੀ ਕਰੂਗੀ। ਹਵਾਨੇ 'ਚ ਵਲ ਢਿੱਲਾਂ ਬਹੁਤ ਪਈਆਂ ਨੇ, ਸੋਹਣੀ ਫੇਸ ਕੁਆਲਿਟੀ, ਥਣ ਸੋਹਣਾ ਗੁਲਾਬੀ ਲੱਗਿਆ ਵਾ। ਜਿੱਦੇ ਕਰਮ ਵਾਲੀ ਤਿਆਰ ਹੋਊਗੀ ਉਹਦੇ ਪੰਡ ਦਾ ਹਵਾਨਾ ਤਿਆਰ ਕਰਨਾ ਜੀ। ਬਾਕੀ ਫੇਸ ਕੁਆਲਿਟੀ, ਜਾਤ ਬਰੀਡ ਦਾ ਅੰਤ ਕੋਈ ਨਹੀਂ, ਸੀਲ ਸਾਊ ਵੀ ਫੁੱਲ ਆ। ਬਾਈ ਕਹਿੰਦਾ ਥਣਾਂ ਦੀ ਓਕੇ ਆ, ਬੇਫਿਕਰ ਹੋ ਜਾਓ।
ਲੈ
ਲਓ ਜੀ, ਸੀਲ ਸਾਊ ਦਾ ਕਰਮ ਵਾਲੀ ਦਾ ਅੰਤ ਹੀ ਕੋਈ ਨਹੀਂ।
ਲੈ,
ਥਣਾਂ ਦੇ ਸਾਈਜ਼ ਸੋਹਣੇ ਆ, ਮਸ਼ੀਨ ਵਾਲੇ ਵੀ ਆ ਤੇ ਦੂਜੇ ਹੱਥੀਂ ਚਵਾਈ ਵਾਲੇ ਵੀ ਆ, ਜਿਵੇਂ ਜਿਹਦਾ ਚਿੱਤ ਕਰਦਾ ਚੋ ਸਕਦਾ ਜੀ। ਇਹਦਾ ਮੁੱਲ ਬਾਈ?
ਇਹਦਾ 85,000 ਆ ਜੀ।
ਹੋ ਜੂ ਮਾਨਤਾਨ ਜੀ?
ਬਸ ਥੋੜਾ ਬਹੁਤ ਉਹ ਉਹਨਾਂ ਕੁ ਮੁੱਲ ਕਰ ਦਈਦਾ ਬਾਈ ਜੇ ਤਾਂ।
ਠੀਕ ਆ ਜੀ, ਇਹਦਾ 85,000 ਰੁਪਈਆ, ਬਾਕੀ ਉਹਦੇ ਚੋਂ ਮਾਣ ਤਾਣ ਹੋ ਜਾਊਗਾ।
ਹਾਂਜੀ,
ਜੇ ਕਿਸੇ ਵੀਰ ਨੇ 20 ਦਿਨਾਂ ਦੀ ਕੱਚੀ ਲੈਣੀ ਹੋਵੇ, ਉਹ ਵੀ ਬਾਈ ਕੋਲ ਖੜੀ ਆ। ਜੇ ਤਾਂ ਸੇਲ ਹੋ ਗਈ ਤਾਂ ਠੀਕ ਆ, ਨਹੀਂ ਹੋਰ ਹਫ਼ਤੇ ਤੱਕ ਤਿਆਰ ਕਰਕੇ ਬਾਈ ਕਹਿੰਦਾ ਆਪਾਂ ਵੀਡੀਓ ਅਪਲੋਡ ਕਰ ਦਾਂਗੇ।
ਤਿਆਰ ਕਰਕੇ ਵੇਚਾਂਗੇ।
ਹਾਈਟ ਚੈੱਕ ਕਰੋ ਜੀ
ਅੱਜ ਤੱਕਰ ਦੀ ਪੂਰੀ ਡਬਲ ਗਾਂ ਹੋਊ, ਐਡਾ ਕੱਦ ਨਹੀਂ ਆਪਾਂ ਕਿਸੇ ਦਾ ਵੇਖਿਆ।
ਬਾਈ, ਬਰੋਬਰ ਖੜੀ ਮੇਰੇ ਹਿਸਾਬ ਨਾਲ 6 ਫੁੱਟ ਵਾਂਗੂ ਕੱਦ ਆ ਜੀ। ਲਓ ਜੀ,
ਇਹ ਤੇ ਗਾਂ ਹੀ ਬਰਾਬਰ ਕਰ ਦਿੰਦਾ ਨਾ, ਆਹ ਗਾਂ ਵੀ ਬਹੁਤ ਵੱਡੀ ਆ,
ਸਹੀ ਗੱਲ ਆ ਜੀ। ਗਾਂ ਉਹ ਵੀ HF ਵੱਡੀ ਆ, ਪਰ ਇਹਦੇ ਮੁਕਾਬਲੇ ਫਿਰ ਵੀ ਛੋਟੀ ਲੱਗਦੀ ਆ ਬਾਈ।
ਆਹ ਵੀ ਬਹੁਤ ਵੱਡੀ ਗਾਂ ਆ। ਉਧਰ ਕੰਧ ਨੂੰ ਕੈਮਰਾ ਮਾਰ ਦਿਓ, ਲੈ
ਸਹੀ ਗੱਲ ਆ, ਕੰਧ ਮੇਰੇ ਹਿਸਾਬ ਨਾਲ ਜੇ ਮਿਣਨਾ ਹੋਵੇ ਬਾਈ 6 ਦੇ ਲਾਗੇ ਤਾਗੇ ਜਾਣਾ, 5.5 ਫੁੱਟ ਤੋਂ ਬਾਹਰ ਕੱਦ ਹੋਊਗਾ ਗਾਂ ਦਾ।
ਹੋਊਗਾ।
ਜਦੋਂ ਤੁਸੀਂ ਆਓਗੇ ਨਾ, ਕੱਚੀ ਜ਼ਰੂਰ ਆ।
ਹਜੇ ਕੱਚੀ ਜ਼ਰੂਰ ਹੈ, ਹੋਊਗੀ 15-17 ਦਿਨਾਂ ਦੀ। ਲੈ ਸੀਮਨ ਸਾਰਾ ਦੱਸ ਦਿਆਂਗੇ ਜੋ ਕੋਈ ਗੱਲ ਕਰੂਗਾ।
ਸੀਮਨ ਦਾ ਪਤਾ ਬਾਈ ਇਹਦਾ? ਰਿਕਾਰਡ ਹੈਗਾ ਸਾਰਾ?
ਹਾਂ ਬਾਈ, ਲੈ
ਠੀਕ ਆ, ਲਓ ਜੀ ਰਿਕਾਰਡ ਵੀ ਸਾਰਾ ਹੈਗਾ। ਮਿਲਕ ਰਿਕਾਰਡ ਕਿੰਨਾ ਬਾਈ ਇਹਦਾ?
ਇਹਦਾ ਜੀ 39 ਲੀਟਰ ਪਹਿਲੇ ਸੂਏ ਦਿੱਤਾ ਇਹਨੇ।
39 ਲੀਟਰ ਜਾਊ 45-50 ਨੂੰ ਬਾਈ।
ਹਾਂ ਬਾਈ, ਮੋਜ ਨਾ
ਹਾਈਟ ਚੈੱਕ ਕਰੋ ਜੀ, ਬਾਈ ਦੇ ਮੋਢੇ ਤੱਕ ਜਾਂਦੀ ਆ।
ਠੰਡੀ ਇੰਨੀ ਹੈ, ਕਿਤੋਂ ਮਰਜੀ ਬਹਿ ਜਾਓ, ਕਿਤੋਂ ਲੈ
ਲਓ ਜੀ, ਥਣ ਵੀ ਟੌਪ ਦਾ ਲੱਗਿਆ ਵਾ ਜਮਾ ਜੀ, ਜਿਵੇਂ ਮਰਜ਼ੀ ਕਰੀ ਜਾਓ।
ਕਿਵੇਂ ਮਰਜੀ ਕਰੀ ਜਾਓ। ਲੈ
ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ। ਕੱਚੀ ਜ਼ਰੂਰ ਆ, ਪਰ ਜਿੱਦੇ ਤਿਆਰ ਹੋ ਗਈ ਉਹਦੇ ਨਾ ਤਾਂ ਇਹਦਾ।
ਮੈਂ ਇੱਧਰ ਖੜ ਜਾਣਾ, ਲੈ ਕੈਮਰਾ ਇੱਧਰੋਂ ਲਾਉਣਾ ਤਾਂ ਲੈ ਮੇਰਾ ਪੂਰਾ 6 ਫੁੱਟ ਕੱਦ ਹੈ।
ਲਓ ਜੀ, ਲਓ ਚੈੱਕ ਕਰੋ ਜੀ, ਮੂੰਹ ਹੀ ਦੀਂਦਾ। ਇੱਧਰਲੇ ਪਾਸੇ ਵੀ ਦਿਖਾ ਦਿੰਨੇ ਆ। ਲਓ ਜੀ ਚੈੱਕ ਕਰੋ, ਹਾਈਟ ਦਾ ਤਾਂ ਬਈ ਅੰਤ ਕੋਈ ਨਹੀਂ, ਰਿਕਾਰਡ ਸਮੇਤ ਤੁਹਾਨੂੰ ਗਾਂ ਮਿਲਣੀ ਆ। ਇਹ ਫਾਰਮ ਦੀ ਗਾਂ ਹੈ, ਫਾਰਮਾਂ 'ਚ ਆਪਾਂ PDF ਦਾ ਮੇਲਾ ਹੋਇਆ ਸੀਗਾ, ਉਹ ਚੀਜ਼ਾਂ ਜੀ ਇਹ ਨਗੀਨੇ ਪੀਸ ਆ।
ਥਣਾਂ ਦੀ ਓਕੇ ਆ। 39 ਕਿੰਨਾ ਬਾਈ ਦੱਸਿਆ ਸੀਗਾ?
39 39 ਪਹਿਲੇ ਸੂਏ।
39 ਕਿਲੋ ਪਹਿਲੇ ਸੂਏ ਦਾ ਰਿਕਾਰਡ ਆ। ਮੁੱਲ ਫਿਰ ਬਾਈ ਫੋਨ ਤੇ?
ਮੁੱਲ ਇਹਦਾ ਉਦੋਂ ਜਦੋਂ ਕੋਈ ਪੁੱਛੂ ਦੱਸ ਦਿਆਂਗੇ ਫੋਨ ਤੇ ਹੀ।
ਠੀਕ ਆ ਜੀ, ਮੁੱਲ ਬਾਈ ਇਹਦਾ ਫੋਨ ਤੇ ਹੀ ਕਰ ਲੈਣਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ ਜੀ।